ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਅੱਜ ਦੇ ਕੁਝ ਰਿਸ਼ਤੇ ਨੇ ਜੀ ਪੰਜਾਬ ਤੋਂ, ਤੁਸੀਂ ਨੋਟ ਕਰੋ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ ਤੋਂ ਆ ਲੜਕੀ। ਕਾਸਟ ਹੈ ਜੀ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਭੈਣ ਇੱਕ ਮੈਰਿਡ ਹੈ ਜੀ। ਬੀਏ ਕਰੀ ਹੈ ਜੀ ਲੜਕੀ ਨੇ, computer diploma D C A, computer teaching training ਕਰ ਰਹੀ ਹੈ ਜੀ ਲੜਕੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਜੱਟ ਸਿੱਖ ਕਾਸਟ ਦਾ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਦੇ ਹੋਣ, ਕੈਨੇਡਾ, ਅਮਰੀਕਾ, ਯੂਕੇ ਦਾ ਪੀਆਰ ਹੋਵੇ ਜੀ। ਬਠਿੰਡਾ, ਫਰੀਦਕੋਟ ਤੇ ਬਰਨਾਲਾ ਏਰੀਆ ਸੰਪਰਕ ਕਰ ਸਕਦਾ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬਰਨਾਲਾ ਤੋਂ। ਕਾਸਟ ਹੈ ਜੀ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ ਜੀ, ਪੜ੍ਹਾਈ ਕਰੀ ਹੈ ਪਲੱਸ ਟੂ। ਭਰਾ ਇੱਕ ਮੈਰਿਡ ਹੈ ਜੀ ਲੜਕੇ ਦਾ, ਗਵਰਨਮੈਂਟ ਜੌਬ ਤੇ। ਪਿਤਾ ਖੇਤੀਬਾੜੀ ਕਰ ਰਹੇ ਨੇ ਤੇ ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਪੈਰਾ ਕਮਾਂਡੋ ਐਸਐਫ ਵਿੱਚ ਹੈ ਮੁੰਡਾ। ਵਧੀਆ ਪਰਿਵਾਰ ਹੈ ਜੀ, ਵਧੀਆ ਆਮਦਨ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਏਰੀਆ ਅੰਮ੍ਰਿਤਸਰ ਤੋਂ। ਉਮਰ ਹੈ ਜੀ ਇੱਕੀ ਅੱਠ ਉੱਨੀ ਸੌ ਨੜਿਨਵੇਂ, ਕੱਦ ਹੈ ਜੀ ਪੰਜ ਫੁੱਟ ਸੱਤ ਇੰਚ, ਗੋਤ ਹੰਜਰੋ, ਪਿਤਾ ਵਿਨੋਦ ਕੁਮਾਰ, ਮਾਤਾ ਸੁਨੀਤਾ, ਭਰਾ ਇੱਕ ਹੈ ਜੀ ਲੜਕੀ ਦਾ। ਪੜ੍ਹਾਈ ਕਰੀ ਹੈ ਲੜਕੀ ਨੇ high schooling from S T Francis Convent School Amritsar ਤੋਂ ਜੀ। Chemical laboratory technician from Sheridan College ਤੋਂ ਕਰੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਜੀ, ਵਧੀਆ ਫੈਮਿਲੀ ਦਾ ਹੋਵੇ ਤੇ ਲੜਕਾ ਕੈਨੇਡਾ ਦੇ ਵਿੱਚ ਹੋਣਾ ਚਾਹੀਦਾ ਜੀ। ਨੰਬਰ ਦਿੱਤਾ ਗਿਆ ਲੜਕੀ ਦੇ ਪਰਿਵਾਰ ਦਾ, ਸਿੱਧੀ ਗੱਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਵੀ ਕੁਮਾਰ ਮਲਹੋਤਰਾ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੈ ਜੀ ਲੜਕਾ। ਕਾਸਟ ਹੈ ਹਿੰਦੂ ਰਾਮਗੜ੍ਹੀਆ, ਉਮਰ ਹੈ ਜੀ ਸਤਾਰਾਂ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਕਰੀ ਹੈ ਜੀ ਬੀਐਸਸੀ ਨਾਨ ਮੈਡੀਕਲ। ਭੈਣ ਇੱਕ ਮੈਰਿਡ ਹੈ ਜੀ ਲੜਕੇ ਦੀ। ਪਿਤਾ ਸ਼ੂਗਰ ਮਿੱਲ ਵਿੱਚ ਨੌਕਰੀ ਕਰਦੇ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਪੁਰਤਗਾਲ ਦੇ ਵਿੱਚ ਸੈਟਲ ਹੈ ਜੀ। ਮੰਗ ਆ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ ਤੇ ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ।
ਯੂਰਪ ਦੇ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ ਜੀ ਲੜਕੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਜੋ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਪ੍ਰੀਤ ਸਿੰਘ, ਕਾਸਟ ਰਾਮਗੜੀਆ, ਗੋਤ ਹੈ ਜੀ ਧਨਜਾਲ ਤੇ ਮਾਥਰੋ। ਉਮਰ ਹੈ ਜੀ ਉੱਨੀ ਦੋ ਉੱਨੀ ਸੌ ਚੁਰਾਨਵੇਂ, ਜਨਮ ਟਾਈਮ ਬਾਰਾਂ ਵੱਜ ਕੇ ਤੀਹ ਮਿੰਟ ਸਵੇਰ ਦਾ ਸਮਾਂ ਜੀ। ਜਨਮ ਸਥਾਨ ਹੈ ਜੀ ਮੁੰਡੇ ਦਾ ਡੇਰਾ ਬੱਸੀ ਤੇ ਕੱਦ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ diploma C S E, BTech C S E। ਭੈਣ ਇੱਕ ਹੈ ਜੀ ਕੈਨੇਡਾ ਦੇ ਵਿੱਚ। ਪਿਤਾ ਭੁਪਿੰਦਰ ਸਿੰਘ ਅਕਾਊਂਟੈਂਟ ਮੈਨੇਜਰ ਨੇ, ਮਾਤਾ ਕਨਵਲਜੀਤ ਕੌਰ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ working as P H P web developer in travel company U S A based, company salary ਨੌਂ ਪੁਆਇੰਟ ਛੇ ਲੱਖ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਜੀ ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਮੁੰਡਾ ਪੱਗ ਬੰਨ੍ਹਦਾ ਜੀ, ਕਾਸਟ ਹੈ ਰਵਿਦਾਸੀਆ ਸਿੱਖ, ਪਤਾ ਜੀ ਜਲੰਧਰ ਤੋਂ, ਗੋਤ ਹੈ ਜੀ ਜਾਮਤ ਤੇ ਮਹੇ। ਉਮਰ ਹੈ ਜੀ ਸਤਾਰਾਂ ਤਿੰਨ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ diploma in electrical engineer, BTech in C S E। ਪਿਤਾ ਰਿਟਾਇਰ ਨੇ ਜੀ officer from central government department ਤੋਂ, ਮਾਤਾ ਹਾਊਸ ਵਾਈਫ ਨੇ। ਭਰਾ ਜੀ ਸੌਫਟਵੇਅਰ ਇੰਜੀਨੀਅਰ ਆ ਐਮ ਐਨ ਸੀ ਕੰਪਨੀ ਦੇ ਵਿੱਚ। ਕੰਮਕਾਰ ਹੈ ਜੀ ਮੁੰਡਾ ਕਲਰਕ ਹੈ ਜੀ ਇਨ ਜੁਡੀਸ਼ਰੀ, ਉਨੱਤੀ ਕੇ ਮੰਥਲੀ। ਮੰਗ ਹੈ ਜੀ ਕੁੜੀ ਨੇ ਬੀਟੈਕ ਜਾਂ ਬੀਐਸਸੀ ਜਾਂ ਬੀਕਾਮ ਕੀਤੀ ਹੋਵੇ, ਰਵਿਦਾਸੀਆ ਸਿੱਖ ਫੈਮਿਲੀ ਤੋਂ ਹੋਵੇ ਜੀ ਲੜਕੀ। ਹੁਸ਼ਿਆਰਪੁਰ, ਜਲੰਧਰ ਏਰੀਆ ਸੰਪਰਕ ਕਰੋ ਜੀ। marriage bureau ਵਾਲੇ ਇਹਨਾਂ ਨੂੰ ਫੋਨ ਨਾ ਕਰਨ, ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਜੋ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।